ਰੇਟ ਹੈ ਜੀ ਸਿਰਫ 5,50,000 ਰੁਪਏ। ਦੋ ਮੋਟਰਾਂ ਵਾਲਾ ਬਾਣ, ਵਿੱਚ ਘਰ ਬਣਿਆ। ਸਾਰੀ ਜਾਣਕਾਰੀ ਤੁਹਾਨੂੰ ਵੀਡੀਓ 'ਚ ਦੇਵਾਂਗੇ, ਵੀਡੀਓ ਦੇ ਨਾਲ ਬਣੇ ਰਹੋ ਲਾਸਟ ਤੱਕ। ਸਾਰੀ ਜਾਣਕਾਰੀ, ਮਾਲਕ ਦੇ ਨੰਬਰ, ਕੀ ਫਸਲਾਂ ਹੁੰਦੀਆਂ ਨੇ, ਸਾਰੀ ਜਾਣਕਾਰੀ ਤੁਹਾਨੂੰ ਦਿੱਤੀ ਜਾਊਗੀ। ਸਭ ਤੋਂ ਪਹਿਲਾਂ ਚੈਨਲ ਦਾ WhatsApp number note ਕਰ ਲਓ। ਕਿਸੇ ਵੀ ਤਰ੍ਹਾਂ ਦੀ ਤੁਸੀਂ ਐਡ ਕਰਵਾਉਣਾ ਚਾਹੁੰਦੇ ਹੋ, ਇੱਕ ਫੁੱਲ ਸਕਰੀਨ ਦੀ ਵੀਡੀਓ ਬਣਾ ਲਓ ਜੀ ਤੇ ਨਾਲ ਦਿਓ ਸਾਰੀ ਜਾਣਕਾਰੀ। ਉਸ ਤੋਂ ਬਾਅਦ ਤੁਹਾਡੀ ਐਡ ਚਲਾ ਦਿੱਤੀ ਜਾਊਗੀ। ਚਾਹੇ ਤੁਸੀਂ ਪ੍ਰਾਪਰਟੀ ਵੇਚਣੀ ਹੈ ਜਾਂ ਕੋਈ ਮਸ਼ੀਨਰੀਆਂ ਨੇ, ਬਸ ਤੁਸੀਂ ਇਸ ਨੰਬਰ ਤੇ ਸਾਨੂੰ WhatsApp ਕਰ ਸਕਦੇ ਹੋ, 9877988446। ਇਹ ਚੈਨਲ ਦਾ WhatsApp number ਹੈ, ਤੁਸੀਂ ਇਸ ਨੰਬਰ ਤੇ ਕਿਸੇ ਵੀ ਤਰ੍ਹਾਂ ਦੀ ਐਡ ਕਰਵਾ ਸਕਦੇ ਹੋ। ਟੋਟਲ 60 ਵਿੱਘੇ ਜ਼ਮੀਨ ਵਿਕਾਊ ਹੈ ਜੀ, ਦੋ ਮੋਟਰਾਂ, ਮਿੱਠਾ ਪਾਣੀ, ਪਿੰਡ ਤੋਂ 2 ਕਿਲੋਮੀਟਰ ਹੈ। ਰੇਟ ਹੈ 5,50,000 ਵਿੱਘੇ ਦਾ। ਟੋਟਲ 60 ਵਿੱਘੇ ਜ਼ਮੀਨ ਹੈ, ਵਿੱਚ ਦੋ ਮੋਟਰਾਂ ਨੇ, ਮਿੱਠਾ ਪਾਣੀ ਹੈ, ਪਿੰਡ ਤੋਂ 2 ਕਿਲੋਮੀਟਰ ਹੈ, 5,50,000 ਵਿੱਘੇ ਦਾ ਰੇਟ ਹੈ। ਏਰੀਆ ਜੀ ਕੋਲਾਇਤ ਬੀਕਾਨੇਰ, ਕੋਲਾਇਤ ਤੋਂ 8 ਕਿਲੋਮੀਟਰ। ਮੌਕੇ ਤੇ ਸਰੋਂ ਕਣਕ ਬੀਜੀ ਹੋਈ ਹੈ ਜੀ। ਓਪਨ ਰਜਿਸਟਰੀ ਵਾਲੀ ਜ਼ਮੀਨ ਹੈ, ਕੋਈ ਵੀ ਬੰਦਾ ਖਰੀਦ ਸਕਦਾ। ਪੰਜਾਬ, ਹਰਿਆਣਾ, ਦਿੱਲੀ, ਯੂਪੀ, ਉੱਤਰਾਖੰਡ, ਕੋਈ ਵੀ ਬੰਦਾ ਖਰੀਦ ਸਕਦਾ। ਵਿੱਚ ਮਕਾਨ ਬਣਿਆ ਹੋਇਆ, ਰੋਡ ਦਾ ਫਰੰਟ ਲੱਗਦਾ। ਵਿੱਚ ਮਕਾਨ ਬਣਿਆ, ਰੋਡ ਦਾ ਫਰੰਟ, ਤਾਰਬੰਦੀ ਕਰਕੇ ਬਾਉਂਡਰੀ ਕੀਤੀ ਹੋਈ ਹੈ। ਬਾਕੀ ਬਹੁਤ ਸੋਹਣੀ ਜ਼ਮੀਨ ਹੈ ਤੇ ਕੋਈ ਵੀ ਬੰਦਾ ਖਰੀਦ ਸਕਦਾ। ਕੋਈ ਐ ਨਹੀਂ ਹੈਗਾ ਵੀ ਇਕੱਲਾ ਕੋਲਾਇਤ ਬੀਕਾਨੇਰ ਬੰਨੀ ਦਾ ਬੰਦਾ ਹੀ ਲੈ ਸਕਦਾ, ਕਿਤੋਂ ਦਾ ਵੀ ਤੁਸੀਂ ਜਾ ਸਕਦੇ ਹੋ। ਪੰਜਾਬ, ਹਰਿਆਣਾ, ਦਿੱਲੀ, ਯੂਪੀ, ਉੱਤਰਾਖੰਡ, ਕੋਈ ਵੀ ਵੀਰ ਜ਼ਮੀਨ ਖਰੀਦਣ ਦਾ ਚਾਹਵਾਨ ਹੈ ਤਾਂ ਉਹ ਖਰੀਦ ਸਕਦਾ। ਟੋਟਲ ਇਹ 60 ਵਿੱਘੇ ਹੈ, ਦੋ ਮੋਟਰਾਂ, ਮਿੱਠਾ ਪਾਣੀ, 5,50,000 ਵਿੱਘੇ ਦਾ ਰੇਟ ਹੈ। ਕੋਲਾਇਤ ਬੀਕਾਨੇਰ ਦਾ ਇਹ ਬਾਣ ਹੈ ਜੀ ਤੇ ਰੋਡ ਦਾ ਫਰੰਟ ਲੱਗਦਾ, ਤਾਰਬੰਦੀ ਕਰਕੇ ਬਾਉਂਡਰੀ ਕੀਤੀ ਹੋਈ ਹੈ ਜੀ। ਤੇ ਬਾਕੀ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ ਜੀ, 77429 22901, 77429 22901, 77429 22901। ਇਸ ਨੰਬਰ ਤੇ ਫੋਨ ਕਰਕੇ ਤੁਸੀਂ 60 ਵਿੱਘੇ ਜ਼ਮੀਨ, 5,50,000 ਵਿੱਘੇ ਦਾ ਰੇਟ ਹੈ ਜੀ ਤੇ ਕੋਲਾਇਤ ਬੀਕਾਨੇਰ ਦਾ ਇਹ ਬਾਣ ਹੈ, ਕੋਈ ਵੀ ਬੰਦਾ ਖਰੀਦ ਸਕਦਾ। ਠੀਕ ਹੈ ਜੀ, ਇਹ ਨੰਬਰ ਤੁਸੀਂ ਨੋਟ ਕਰਨਾ, ਇਸ ਨੰਬਰ ਤੇ ਕਾਲ ਕਰਕੇ ਜ਼ਮੀਨ ਖਰੀਦ ਸਕਦੇ ਹੋ। ਜੇਕਰ ਤੁਸੀਂ ਕਿਸੇ ਵੀ ਆਪਣੇ ਪਿੰਡ ਸ਼ਹਿਰ ਦੀ ਜ਼ਮੀਨ ਦੇ ਭਾਲ ਦੇ ਵਿੱਚ ਹੈਗੇ ਹੋ ਜਾਂ ਕੋਈ ਕੋਠੀ ਮਕਾਨ ਲੱਭ ਰਹੇ ਹੋ, ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਸਾਨੂੰ ਆਹ ਵਾਲੇ ਏਰੀਆ ਦੇ ਵਿੱਚ ਕੋਠੀ ਮਕਾਨ ਚਾਹੀਦਾ, ਇੰਨੇ ਕੁ ਰੇਟ ਦਾ ਹੋਵੇ ਤੇ ਏਰੀਆ ਦੱਸ ਦਿਓ। ਠੀਕ ਹੈ ਜੀ, ਉਸ ਤੋਂ ਬਾਅਦ ਜਿਹੜੀ ਨਵੀਂ ਵੀਡੀਓ ਅਸੀਂ ਲੈ ਕੇ ਆਵਾਂਗੇ, ਤੁਹਾਡੇ ਏਰੀਆ ਦੀ ਲੈ ਕੇ ਆ ਸਕੀਏ, ਸੋ ਕਮੈਂਟਾਂ ਜ਼ਰੂਰ ਦੱਸ ਦਿਆ ਕਰੋ। ਜਿਹੜੇ ਭੈਣ ਭਰਾ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਤੁਸੀਂ ਅੱਗੇ ਤੋਂ ਵੀ ਇਸ ਤਰ੍ਹਾਂ ਹੀ ਵੀਡੀਓ ਨੂੰ ਸਪੋਰਟ ਕਰੋਗੇ ਜਿਵੇਂ ਤੁਸੀਂ ਪਿਛਲੀਆਂ ਨੂੰ ਕਰਦੇ ਆ ਰਹੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ, ਤੁਹਾਡੇ ਕਰਕੇ ਹੀ ਇਹ ਭੈਣ ਭਰਾਵਾਂ ਦੀਆਂ ਚੀਜ਼ਾਂ ਸੇਲ ਹੁੰਦੀਆਂ ਨੇ, ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਨਵੇਂ ਆਏ ਭੈਣ ਭਰਾ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਸੀਂ ਦੇਖ ਰਹੇ ਹੋ ਆਪਣਾ ਚੈਨਲ ਟਰੈਕਟਰ ਮੇਲਾ ਚੈਨਲ YouTube ਤੇ, ਤੇ Facebook ਤੇ ਖੇਤੀ ਖਬਰ ਪੇਜ ਤੁਸੀਂ ਚੈੱਕ ਕਰ ਸਕਦੇ ਹੋ। ਬਣੇ ਰਹੋ ਤੁਸੀਂ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।